ਦੋਸਤੋ, ਰੀਲਾਂ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਵੀਰ ਆਇਰਸ਼ਰ ਬਰੀਡ ਨੂੰ ਤਿਆਰ ਕਰਨਾ ਚਾਹੁੰਦੇ ਨੇ, ਦੋ ਸੌ ਰੁਪਏ ਦਾ ਸੀਮਨ ਹੈ। ਸਾਡੇ Virk Ayrshire Farm Shergarh ਦਾ ਮਾਰਕਾ ਚੈੱਕ ਕਰਕੇ ਲੈਣਾ ਤੁਸੀਂ। ਪੂਰੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਤੁਹਾਨੂੰ ਸੀਮਨ ਅਸੀਂ ਅਵੇਲੇਬਲ ਕਰਵਾਵਾਂਗੇ। ਤੁਸੀਂ ਸਾਡੇ WhatsApp number ਤਿੰਨ ਨੌਂ ਜ਼ੀਰੋ ਚਾਰ ਜ਼ੀਰੋ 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 ਇੱਕ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ, ਆਪਣੇ ਏਰੀਏ ਦੇ ਵਿੱਚ ਕਿੱਥੋਂ ਤੁਹਾਨੂੰ ਸੀਮਨ ਚਾਹੀਦਾ, ਉਹ ਸਪਲਾਈ ਵਾਲੇ ਵੀਰ ਦਾ ਅਸੀਂ ਨੰਬਰ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ, ਉੱਥੋਂ ਤੁਸੀਂ ਸੀਮਨ ਲੈਣਾ। ਦੋ ਸੌ ਰੁਪਏ ਦਾ ਸੀਮਨ ਹੈ, ਕੋਈ ਲੁੱਟ ਖਸੁੱਟ ਨਹੀਂ ਕਰਨੀ ਤੇ ਆਪਣੇ ਹਿਸਾਬ ਨਾਲ ਆਪਣੇ ਡਾਕਟਰਾਂ ਨੂੰ ਕਹੋ ਕਿ ਸਾਨੂੰ ਇਹ ਚੀਜ਼ ਚਾਹੀਦੀ ਹੈ, ਇਹ ਚੀਜ਼ ਤੁਸੀਂ ਤਿਆਰ ਕਰੋ। ਵੀਰੋ, ਰਿਕੁਐਸਟ ਇਹ ਹੀ ਹੈ, ਸਾਰੇ ਵੀਰ ਪੁੱਛਦੇ ਨੇ ਕਿ ਤੁਸੀਂ ਵੱਛੀਆਂ ਸੇਲ ਕਰਦੇ ਹੋ, ਗਾਵਾਂ ਸੇਲ ਕਰਦੇ ਹੋ। ਦੇਖੋ ਜੀ, ਪਸ਼ੂ ਅਸੀਂ ਕੋਈ ਸੇਲ ਨਹੀਂ ਕਰਦੇ। ਬਾਰਾਂ ਸਾਲਾਂ ਦੀ ਮਿਹਨਤ ਦੇ ਬਾਵਜੂਦ ਅਸੀਂ ਇਹ ਚੀਜ਼ਾਂ ਤਿਆਰ ਕੀਤੀਆਂ ਨੇ, ਸੋ ਇਸੇ ਕਰਕੇ ਅਸੀਂ ਸੇਲ ਨਹੀਂ ਕਰਦੇ। ਅਸੀਂ ਸਾਰਿਆਂ ਨੂੰ ਇਹ ਮੋਟਿਵ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਇਹ ਚੀਜ਼ ਤਿਆਰ ਕਰ ਸਕਦੇ ਹੋ। ਐਚ ਐਫ ਜਰਸੀ ਆ, ਉਹਦੇ ਵਿੱਚੋਂ ਤੁਸੀਂ ਇਹ ਚੀਜ਼ਾਂ ਸਾਹੀਵਾਲ ਚੋਂ ਤਿਆਰ ਕਰ ਸਕਦੇ ਹੋ ਤੇ ਦੋ ਸੌ ਰੁਪਏ ਦੇ ਵਿੱਚ ਤੁਹਾਨੂੰ ਵਧੀਆ ਸੀਮਨ ਦੇਵਾਂਗੇ। ਤੁਸੀਂ ਇਹ ਚੀਜ਼ਾਂ ਘਰੇ ਤਿਆਰ ਕਰੋ ਤੇ ਦੇਖਦੇ ਜਾਇਓ, ਨਜ਼ਾਰਾ ਆ ਜਾਊਗਾ ਬਿਲਕੁਲ। ਬਿਮਾਰੀ ਰਹਿਤ, ਗਰਮੀ ਸਰਦੀ ਦੀ ਕੋਈ ਪਰਵਾਹ ਨਹੀਂ ਇਹਨਾਂ ਨੂੰ। ਤੇ ਜਿਸ ਟਾਈਮ ਸਾਡੇ ਕੋਲ ਸੇਲ ਵਾਸਤੇ ਹੁੰਦੀਆਂ ਨੇ, ਅਸੀਂ ਪੂਰੇ ਪੰਜਾਬ ਦੇ ਵਿੱਚ ਸੇਲ ਕਰਦੇ ਹਾਂ। ਦੇਖੋ, ਹੁਣ ਸਾਡਾ ਪੱਚੀ ਕੁ ਗਾਵਾਂ ਦਾ ਸੈਟਅਪ ਹੈ, ਐਡਾ ਵੱਡਾ ਪੰਜਾਬ ਆ, ਅਸੀਂ ਸਾਰਿਆਂ ਨੂੰ ਨਹੀਂ ਨਾ ਵੰਡ ਸਕਦੇ, ਸੋ ਇਸੇ ਕਰਕੇ ਆਪਾਂ ਨੂੰ ਰਲ ਕੇ ਕੰਮ ਕਰਨਾ ਪਊਗਾ। ਆਓ ਸਾਰੇ ਰਲ ਕੇ ਕੰਮ ਕਰੀਏ ਤੇ ਇਸ ਚੀਜ਼ ਨੂੰ ਤਿਆਰ ਕਰੀਏ ਤੇ ਨਵੇਂ ਮੇਲੇ ਲਾ ਕੇ ਵਿਖਾਊਂ ਮੈਂ ਤੁਹਾਨੂੰ ਆਉਣ ਵਾਲੇ ਇੱਕ ਦੋ ਸਾਲਾਂ ਦੇ ਵਿੱਚ। ਇਸ ਬਰੀਡ ਦੇ ਆਪਾਂ ਆਪ ਲਾਵਾਂਗੇ ਤੇ ਆਪਾਂ ਕਿਸੇ ਸੰਸਥਾ ਦੇ ਮੈਂਬਰ ਨਹੀਂ ਹੈਗੇ, ਕਿਸੇ ਦੇ ਮੂੰਹ ਵੱਲ ਨਹੀਂ ਤੱਕਣਾ ਆਪਾਂ।